ਸਾਡੇ ਨਾਲ rape victim ਮੌਜੂਦ ਨੇ। ਦੋ ਹਜ਼ਾਰ ਅਠਾਰਾਂ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਦੇ ਇਹ ਪੂਰੇ ਸੱਤ ਸਾਲ ਜਿਸ ਤਰ੍ਹਾਂ ਲੜਾਈ ਲੜੀ, ਉਹ ਅੱਜ ਸਾਡੇ ਨਾਲ ਹੈ। ਅੱਜ ਸਜ਼ਾ ਸੁਣਾਈ ਗਈ ਹੈ, ਉਮਰ ਕੈਦ, ਟਿਲ ਡੈਥ ਅੱਜ ਸਜ਼ਾ ਸੁਣਾਈ ਗਈ ਹੈ। ਵਕੀਲ ਸਾਹਿਬ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ, ਮੈਡਮ ਵੀ ਸਾਡੇ ਨਾਲ ਨੇ। ਮੈਡਮ, ਪਹਿਲਾਂ ਤੁਹਾਡੇ ਤੋਂ ਜਾਨਣਾ ਚਾਹੁੰਦੇ, ਤੁਸੀਂ ਸੈਟੀਸਫਾਈ?
ਮੈਂ ਬਹੁਤ ਖੁਸ਼ ਹਾਂ। ਅਹ ਮੈਂ ਨਿਊਜ਼ ਅਠਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹਨਾਂ ਨੇ ਸਾਨੂੰ ਦੋ ਹਜ਼ਾਰ ਅਠਾਰਾਂ ਤੋਂ ਹੀ ਕਵਰ ਕਰਨਾ ਸ਼ੁਰੂ ਕੀਤਾ ਸੀ। ਜੋ ਇਹ ਮੈਟਰ ਹੋਇਆ ਸੀ, ਸਭ ਤੋਂ ਪਹਿਲਾਂ ਸਾਡੀ ਹੈਲਪ ਨਿਊਜ਼ ਅਠਾਰਾਂ ਮਨੋਜ ਰਾਚੀ ਸਰ ਨੇ ਕੀਤੀ ਸੀ। ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸੀ। ਇਹਨਾਂ ਨੇ ਇਸ ਮਾਮਲੇ ਨੂੰ ਉਜਾਗਰ ਕੀਤਾ ਸੀ, ਫਿਰ ਸਾਡੀ ਸੁਣਵਾਈ ਹੋਈ ਸੀ। ਔਰ ਸੈਕੰਡਲੀ ਮੈਂ ਧੰਨਵਾਦ ਕਰਨਾ ਚਾਹਾਂਗੀ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਸੀ। ਔਰ ਇਹ ਕੇਸ ਸੱਤ ਸਾਲ ਤੋਂ ਦੱਬਿਆ ਹੋਇਆ ਸੀ, ਜੋ ਸਾਡੇ ਅੱਜ ਅ, ਵਕੀਲ ਸਾਹਿਬ ਅਨਿਲ ਸਾਗਰ ਜੀ ਔਰ ਸੁਮਿਤ ਸਾਨੀ ਜੀ ਔਰ ਮੋਹਿਤ ਸਰ ਨੇ ਇਸ ਕੇਸ ਵਿੱਚ ਜਾਨ ਪਾਈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਅੱਜ ਜਿਹੜੀ ਹੋਈ ਹੈ, ਤੁਸੀਂ ਵੀ ਮੌਜੂਦ ਸੀਗੇ, ਕਿਸ ਤਰ੍ਹਾਂ ਦੀ ਗੱਲ ਹੈ? ਕਿਉਂਕਿ ਉਹਨਾਂ ਦੇ ਬਚਾਅ ਪਕਸ਼ ਵੱਲੋਂ ਵੀ ਕਿਹਾ ਗਿਆ, ਦਇਆ ਦੀ ਅ, ਜਿਹੜੀ ਉਹ ਕੀਤੀ ਗਈ ਸੀ।
ਹਾਂਜੀ, ਉਹਨਾਂ ਕੋਲੋਂ ਉਹਨਾਂ ਵੱਲੋਂ ਬੋਲਿਆ ਗਿਆ ਸੀ ਕਿ ਉਹਨਾਂ ਦੇ ਛੋਟੇ-ਛੋਟੇ ਬੱਚੇ ਆ, ਅ, ਮਤਲਬ ਕਿ ਇਸ ਤਰ੍ਹਾਂ ਕੁਝ ਬੋਲਿਆ ਗਿਆ ਸੀ। ਵਕੀਲ ਸਾਹਿਬ ਦੱਸਣਗੇ ਉਹ ਕੀ।
ਵਕੀਲ ਸਾਹਿਬ, ਕਿਸ ਤਰ੍ਹਾਂ ਦੀ ਅ, ਜਿਹੜੇ ਹੈਗੇ ਉਹਨਾਂ ਵੱਲੋਂ ਕਿਹਾ ਗਿਆ?
ਉਹਨਾਂ ਨੇ ਪਲੀ ਲਈ ਸੀ ਕਿ ਮੇਰੇ ਛੋਟੇ ਬੱਚੇ ਨੇ, ਵਾਈਫ ਬਿਮਾਰ ਹੈ ਤੇ ਮੈਂ ਸੋਸ਼ਲ ਬੰਦਾ ਹੈਗਾ, ਸਮਾਜਿਕ ਬੰਦਾ, ਮੇਰੇ ਪਰ ਰਹਿਮ ਵਰਤਿਆ ਜਾਵੇ, ਜੋ ਕਿ ਕੋਰਟ ਨੇ ਇਹਨਾਂ ਚੀਜ਼ਾਂ ਨੂੰ ਨਾਕਾਫੀ ਮੰਨਦਿਆਂ ਹੋਇਆਂ ਉਹਨਾਂ ਨੂੰ ਸਖਤ ਸਜ਼ਾ ਐਲਾਨ ਕਰਨ ਦਾ ਮਨ ਬਣਾਇਆ ਔਰ up to life till natural death ਉਹਨਾਂ ਨੂੰ ਇੰਪ੍ਰਿਜ਼ਨਮੈਂਟ ਅਵਾਰਡ ਕੀਤੀ ਗਈ ਹੈ।
ਕਿਸ ਤਰ੍ਹਾਂ ਦੇ ਕਿਹੜੇ ਕਿਹੜੇ ਸੈਕਸ਼ਨ ਜਿਹੜੇ ਹੈਗੇ ਤਹਿਤ ਹੋ ਜਾਂਦੇ?
ਡਿਟੇਲ ਜਜਮੈਂਟ ਹਜੇ ਸਾਡੇ ਕੋਲ ਨਹੀਂ ਆਈ ਹੈ। ਡਿਟੇਲ ਜਜਮੈਂਟ ਆਉਂਦੇ ਤੁਹਾਨੂੰ ਸਪਲਾਈ ਕਰ ਦਾਂਗੇ। ਉਹ ਤੋਂ ਬਾਅਦ
ਠੀਕ ਹੈ ਮੈਡਮ, ਤੁਸੀਂ ਕਿਉਂਕਿ ਬਹੁਤ ਲੜਾਈ ਲੜੀ ਹੈ, ਹੁਣ ਤੁਸੀਂ ਕੀ ਚਾਹੁੰਦੇ ਹੋ? ਕਿਉਂਕਿ ਟੋਟਲ ਸੱਤ ਸੀਗੇ, ਇੱਕ ਦੀ ਡੈਥ ਹੋ ਗਈ ਹੈ, ਪੰਜ ਬਰੀ ਹੋ ਗਏ।
ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਜਿਹੜੀਆਂ ਵੀ ਪੰਜਾਬ ਦੀਆਂ ਧੀਆਂ ਜਿਨ੍ਹਾਂ ਨਾਲ ਗਲਤ ਹੋਇਆ, ਜਿਹੜੀਆਂ ਅੰਦਰ ਫਸੀਆਂ ਵੀ ਹੋਈਆਂ, ਕੁਝ ਤਾਂ ਉਹ ਨਿਕਲ ਆਈਆਂ, ਕੁਝ ਅੰਦਰ ਨੇ, ਕੁਝ ਜੋ ਲੜਕਿਆਂ ਨਾਲ ਵੀ ਗਲਤ ਹੋਇਆ, ਜੋ ਲੋਕਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਉਹ ਵੀ ਗਲਤ ਹੋਇਆ, ਉਹ ਮੈਂ ਚਾਹੁੰਦੀ ਹਾਂ ਸਾਰੇ ਬਾਹਰ ਨਿਕਲ ਕੇ ਆਓ। ਹਜੇ ਤੱਕ ਇਹਦਾ ਕਾਲਾ ਚਿੱਟਾ ਖੁੱਲ੍ਹਣਾ ਬਹੁਤ ਹੋਰ ਵੀ ਜ਼ਿਆਦਾ ਜ਼ਰੂਰੀ ਹੈ।
ਠੀਕ ਹੈ, ਤੇ ਬਿਲਕੁਲ ਅ, ਅੱਜ ਸਜ਼ਾ ਸੁਣਾਈ ਗਈ ਹੈ ਔਰ ਇਹਦੇ ਵਿੱਚ ਇੱਕ ਬਹੁਤ ਅਹਿਮ ਕਹਿ ਸਕਦੇ ਹਾਂ ਕਿ ਫੈਸਲਾ ਅ, ਜਿਹੜਾ ਲਾਇਆ ਗਿਆ, ਜਿਸ ਨੂੰ ਲੈ ਕੇ ਹੁਣ ਅ, ਇੱਕ ਉਮਰ ਕੈਦ ਜਿਹੜਾ ਹੈ ਉਹ ਸਜ਼ਾ ਸੁਣਾਈ ਗਈ ਹੈ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਸੀਗੀ, ਟੋਟਲ ਸੱਤ ਐਕਿਊਜ਼ਡ ਸੀਗੇ। ਐਡਵੋਕੇਟ ਸਾਹਿਬ ਸਾਡੇ ਨਾਲ ਨੇ। ਐਡਵੋਕੇਟ ਸਾਹਿਬ, ਕਿਉਂਕਿ ਦੋ ਤਿੰਨ ਚੀਜ਼ਾਂ ਨੇ, ਦੋ ਤਿੰਨ ਚੀਜ਼ਾਂ ਨੇ, ਕਿਉਂਕਿ ਐਡਵੋਕੇਟ ਸਾਹਿਬ, ਕਿਉਂਕਿ ਦੋ ਤਿੰਨ ਚੀਜ਼ਾਂ ਨੇ ਇਹਦੇ ਵਿੱਚ, ਜਿੱਦਾਂ ਤੁਸੀਂ ਉਸ ਦਿਨ ਅਠਾਈ ਤਾਰੀਖ ਨੂੰ ਵੀ ਦੱਸਿਆ ਸੀਗਾ ਕਿ ਕਈ ਚੀਜ਼ਾਂ ਜਿਹੜੇ ਤੱਥ ਰੱਖੇ ਗਏ ਨੇ, ਅੱਜ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਇੱਕ ਮਿੰਟ, ਇੱਕ ਮਿੰਟ, आराम से, आराम से, जाने दो, जाने दो, जाने दो, आराम से।
ਇਧਰ।
ਕਿਓਸ, ਕਿਓਸ ਨਹੀਂ, ਕਿਓਸ ਨਹੀਂ, ਕਿਓਸ ਨਹੀਂ ਯਾਰ।
ਹਾਂਜੀ ਐਡਵੋਕੇਟ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇੱਕ ਮਿੰਟ, ਇੱਕ ਮਿੰਟ ਬੇਟੇ।
ਤੇ rape victim ਨੂੰ ਲੈ ਕੇ ਜਾਇਆ ਜਾ ਰਿਹਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਕਈ ਚੀਜ਼ਾਂ ਨੇ। ਐਡਵੋਕੇਟ ਸਾਹਿਬ, ਅੱਜ ਜਿਹੜੀ ਉਹ ਸਜ਼ਾ ਸੁਣਾਈ ਗਈ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਤੁਸੀਂ ਰੱਖੇ, ਤੱਥ ਜਿਹੜਾ ਤੁਸੀਂ ਮੌਕੇ ਦੇ ਉੱਤੇ ਸੀਗੇ?
ਨਹੀਂ, ਅੱਜ ਤੱਥ ਰੱਖਣ ਦਾ ਕੋਈ ਸਮਾਂ ਨਹੀਂ ਸੀ, ਕਿਉਂਕਿ ਅੱਜ ਸਿਰਫ ਪ੍ਰਨਾਉਂਸਮੈਂਟ ਸੀ ਤੇ ਪ੍ਰਨਾਉਂਸਮੈਂਟ ਜਿਹੜੀ ਹੈ, ਜੱਜ ਸਾਹਿਬ ਨੇ life imprisonment ਕਰਤੀ ਹੋਈ ਹੈ, ਜਿਹੜੀ ਆਜੀਵਨ ਸਜ਼ਾ, till last breath he has to stay behind the bar.
ਹੂੰ ਕਿਉਂਕਿ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਦਇਆ ਦੀ ਜਿਹੜੀ ਹੋਊਗੀ ਕੀਤੀ ਗਈ ਸੀ।
ਹਾਂ, ਉਹ ਪਲੀ ਉਹਨਾਂ ਵੱਲੋਂ ਸੀ ਕਿ ਮੇਰੀ ਵਾਈਫ ਬਿਮਾਰ ਹੈ, ਮੇਰੀ ਲੱਤ 'ਚ ਰੋਡ ਪਈ ਹੋਈ ਹੈ, ਮੇਰੇ ਛੋਟੇ ਬੱਚੇ ਨੇ, ਬਟ ਕੋਰਟ ਨੇ ਬਿਲਕੁਲ ਸਹੀ ਫੈਸਲਾ ਲਿਆ ਹੈ ਤੇ life imprisonment ਕਰ ਦਿੱਤੀ।
ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ ਇਹ ਜਿਹੜੀ ਉਮਰ ਕੈਦ, ਜਿਹੜੀ ਉਮਰ ਕੈਦ ਟਿਲ ਡੈਥ ਹੈ
ਡਿਟੇਲ, ਹਾਂ, ਟਿਲ ਡੈਥ, ਟਿਲ ਡੈਥ ਹੈ। ਇਸ ਤੋਂ ਵੱਡੀ ਹੋਰ ਕੋਈ ਸਜ਼ਾ ਹੋ ਨਹੀਂ ਸਕਦੀ। ਇਸ ਕਰਕੇ ਇਹ ਹੈ ਕਿ ਉਹ ਡਿਟੇਲ ਆਰਡਰ ਜਿਹੜਾ ਹੈਗਾ ਉਹ ਆਪ ਬਾਅਦ ਚ ਆ ਜਾਏਗਾ।
ਹੋ ਨਹੀਂ ਸਕਦੀ। ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ, ਕਿਉਂਕਿ ਦੋ ਹਜ਼ਾਰ ਅਠਾਰਾਂ ਦਾ ਇਹ ਮਾਮਲਾ ਹੈ,
ਤਿੰਨ ਸੌ ਛਿਹੱਤਰ ਹੈ ਤੇ ਤਿੰਨ ਸੌ ਚੁਰੰਜਾ ਹੈ, ਚਾਰ ਸੌ ਵੀਹ ਵਗੈਰਾ, ਉਹ ਸਾਰੇ ਸੈਕਸ਼ਨ ਹਾਥੀ ਦੇ ਪੈਰ ਥੱਲੇ ਸਾਰਿਆਂ ਦਾ ਪੈਰ ਹੈ। ਇਸ ਤੋਂ ਵੱਡੀ ਹੋਰ ਕੋਈ ਸਜ਼ਾ ਨਹੀਂ ਹੈ। ਇਸ ਕਰਕੇ ਉਹ ਡਿਟੇਲ ਆਰਡਰ ਜਦੋਂ ਆਏਗਾ ਤੇ ਅਸੀਂ ਉਹਦੀ ਕਾਪੀ ਸਪਲਾਈ ਕਰ ਦਾਂਗੇ।
ਯਾਨੀ ਕਿ ਸੈਟੀਸਫਾਈ ਹੈ ਪੀੜਿਤ ਜਿਹੜਾ ਹੈਗਾ ਉਹ, ਤੁਸੀਂ ਵੀ ਸੈਟੀਸਫਾਈ ਹੋ, ਕਿਉਂਕਿ ਤੁਸੀਂ ਵੀ ਕਾਫੀ ਲੰਬਾ ਜਿਹੜਾ ਇਹ ਕੇਸ ਲੜਿਆ, ਤੇ ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਧਰਮ ਗੁਰੂ ਦੇ ਨਾਂ ਤੇ ਲੋਕਾਂ ਨੂੰ ਜਿਹੜਾ ਮੈਸੇਜ ਦਿੰਦਾ ਉਹੀ ਇਸ ਤਰ੍ਹਾਂ ਦੀ ਗਤੀਵਿਧੀਆਂ 'ਚ ਰਹੇ ਤਾਂ?
ਹਾਂਜੀ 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 ਪੀੜਤਾ ਸੈਟੀਸਫਾਈਡ ਸੈਟੀਸਫਾਈਡ ਬਿਲਕੁਲ ਜੀ, ਬਿਲਕੁਲ, ਹਾਂਜੀ। ਕਾਨੂੰਨੀ ਲੜਾਈ, ਬਿਲਕੁਲ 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 it is highly condemnable, ਕਿਉਂਕਿ ਐਸੇ ਕਰਕੇ ਹੀ ਕੋਰਟ ਨੇ ਉਹਨਾਂ ਚੀਜ਼ਾਂ ਨੂੰ ਨਜ਼ਰਅੰਦਾਜ਼ ਉਹਨਾਂ ਚੀਜ਼ਾਂ ਨੂੰ ਨਜ਼ਰ 'ਚ ਰੱਖਦੇ ਹੋਏ ਇੰਨੀ ਸਖਤ ਸਜ਼ਾ ਸੁਣਾਈ ਹੈ, ਕਿਉਂਕਿ ਇਹੋ ਜਿਹੇ ਬੰਦੇ ਦਾ ਇਹੋ ਜਿਹੇ ਬੰਦੇ ਦਾ ਤਾਂ ਇੱਕ ਤਰੀਕੇ ਦਾ ਜੋ ਬਣਦਾ ਹੈਗਾ ਕਿ ਵੀ ਜਿੰਨੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਉਨੀ ਥੋੜੀ ਹੈ, ਤੇ ਉਹ ਸਖਤ ਤੋਂ ਸਖਤ ਸਜ਼ਾ ਅੱਜ ਦੇ ਦਿੱਤੀ।